ਕਸੂਤਾ ਫਸ ਗਿਆ ਜਗਮਨ ਸਮਰਾ। ਜਗਮਨ ਸਮਰੇ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਫੇਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕੀਤੀਆਂ, ਤਾਂ ਹੁਣ ਵੱਡਾ ਐਕਸ਼ਨ ਉਸ ਦੇ ਉੱਤੇ ਲਿਆ ਜਾ ਰਿਹਾ। ਪਰ ਐਕਸ਼ਨ ਇਹਨਾਂ ਵੀਡੀਓ ਕਰਕੇ ਨਹੀਂ, ਬਲਕਿ ਐਕਸ਼ਨ ਇੱਕ ਪੁਰਾਣੇ ਮਾਮਲੇ ਦੇ ਕਰਕੇ ਲਿਆ ਜਾ ਰਿਹਾ। ਦਰਅਸਲ ਗ੍ਰਿਫਤਾਰੀ ਵਾਰੰਟ ਜਾਰੀ ਕਰ ਦਿੱਤੇ ਗਏ ਨੇ ਜਗਮਨ ਸਮਰਾ ਦੇ ਨਾਂ ਦੇ ਉੱਤੇ, ਕਿਉਂਕਿ 28 ਨਵੰਬਰ 2020 ਨੂੰ ਇੱਕ ਜਗਮਨ ਸਮਰਾ ਦੇ ਖਿਲਾਫ ਧੋਖਾਧੜੀ ਦਾ ਮਾਮਲਾ ਦਰਜ ਹੁੰਦਾ। ਉਸ ਮਾਮਲੇ ਦੇ ਵਿੱਚ ਫਿਰੋਜ਼ਪੁਰ ਪੁਲਿਸ ਇਸ ਨੂੰ ਗ੍ਰਿਫਤਾਰ ਵੀ ਕਰ ਲੈਂਦੀ ਆ, ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਜਾਂਦਾ। ਪਰ 1 ਫਰਵਰੀ 2022 ਨੂੰ ਫਰੀਦਕੋਟ ਤੋਂ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਹਸਪਤਾਲ ਦੇ ਵਿੱਚ ਉਸ ਨੂੰ ਇਲਾਜ ਦੇ ਲਈ ਜਦੋਂ ਦਾਖਲ ਕਰਵਾਇਆ ਜਾਂਦਾ, ਤਾਂ ਉੱਥੋਂ ਪੁਲਿਸ ਮੁਲਾਜ਼ਮਾਂ ਨੂੰ ਚਕਮਾ ਦੇ ਕੇ ਫਰਾਰ ਹੋ ਜਾਂਦਾ। ਤਾਂ ਉਸ ਤੋਂ ਬਾਅਦ ਕੈਨੇਡਾ ਚਲੇ ਜਾਂਦਾ, ਕੈਨੇਡਾ ਦੀ ਸਿਟੀਜ਼ਨਸ਼ਿਪ ਵੀ ਮਿਲ ਜਾਂਦੀ ਹੈ ਇਸ ਨੂੰ। ਤਾਂ ਹੁਣ ਇਹ ਮਾਮਲਾ ਉਦੋਂ ਗਰਮਾਂਦਾ ਜਦੋਂ ਕਿ ਇਸ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਕੁਝ ਅਜਿਹੀਆਂ ਵੀਡੀਓ, ਇਤਰਾਜ਼ਯੋਗ ਵੀਡੀਓ ਅਪਲੋਡ ਕਰ ਦਿੱਤੀਆਂ, ਇਹ ਕਹਿ ਕੇ ਕਿ ਇਹ ਪੰਜਾਬ ਦੇ ਮੁੱਖ ਮੰਤਰੀ ਨੇ। ਕਹਿੰਦੇ ਹਲੇ ਤਾਂ ਮੇਰੇ ਕੋਲ ਹੋਰ ਵੀ ਵੀਡੀਓ ਨੇ, ਅਰਵਿੰਦ ਕੇਜਰੀਵਾਲ ਦੀਆਂ ਵੀ ਵੀਡੀਓ ਨੇ, ਤਾਂ ਇੱਕ ਤੋਂ ਬਾਅਦ ਇੱਕ ਵੀਡੀਓ ਕਹਿੰਦਾ ਮੈਂ ਜਾਰੀ ਕਰਦਾ ਰਹਾਂਗਾ। ਬਹੁਤ ਵੱਡੀਆਂ ਗੱਲਾਂ ਜਿਹੜੀਆਂ ਨੇ ਆਖ ਦਿੱਤੀਆਂ ਜਗਮਨ ਸਮਰਾ ਦੇ ਵੱਲੋਂ। ਪਰ ਹੁਣ ਪੰਜਾਬ ਦੀ ਪੁਲਿਸ ਇੱਕ ਪਾਸੇ ਪੁਰਾਣਾ ਮਾਮਲਾ ਫਰੋਲਦੀ ਹੋਈ ਨਜ਼ਰ ਆ ਰਹੀ ਆ, ਦੂਜੇ ਪਾਸੇ ਜਗਮਨ ਸਮਰਾ ਦੇ ਪਿੰਡ ਫੱਗੂਵਾਲਾ ਤੋਂ ਤਿੰਨ ਨੌਜਵਾਨਾਂ ਨੂੰ ਹਿਰਾਸਤ ਦੇ ਵਿੱਚ ਵੀ ਲੈ ਲਿਆ, ਉਹਨਾਂ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਆ। ਹਾਲਾਂਕਿ ਪਿੰਡ ਦੇ ਲੋਕ, ਪਿੰਡ ਦੇ ਸਰਪੰਚ ਇਹ ਕਹਿ ਰਹੇ ਨੇ ਕਿ ਇਹ ਸਰਾਸਰ ਗਲਤ ਕੀਤਾ ਜਾ ਰਿਹਾ, ਨੌਜਵਾਨਾਂ ਨੂੰ ਧੱਕੇ ਦੇ ਨਾਲ ਗ੍ਰਿਫਤਾਰ ਕੀਤਾ ਜਾ ਰਿਹਾ, ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਆ ਇਸ ਵੀਡੀਓ ਦੇ ਨਾਲ, ਪਰ ਪੰਜਾਬ ਦੀ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ, ਸਮਰਾ ਨੇ ਖੁਦ ਇਹ ਗੱਲ ਕਬੂਲ ਚੁੱਕਿਆ ਕਿ ਮੈਂ ਤਾਂ ਫਰੀਦਕੋਟ ਦੀ ਜੇਲ੍ਹ ਚੋਂ ਭੱਜ ਕੇ ਆਇਆ, ਜੇਲ੍ਹ ਚੋਂ ਉੱਡ ਕੇ ਆਇਆ, ਮੇਰੇ ਤੇ ਪਹਿਲਾਂ ਵੀ ਕਈ ਮਾਮਲੇ ਦਰਜ ਨੇ। ਤਾਂ ਇਹ ਗੱਲ ਨੂੰ ਅਣਗੌਲਿਆ ਨਹੀਂ ਕੀਤਾ ਜਾ ਸਕਦਾ, ਵਾਕਈ ਹੀ ਉਸ ਦੇ ਉੱਤੇ ਪਰਚੇ ਦਰਜ ਨੇ। ਪਰ ਫਰੀਦਕੋਟ ਪੁਲਿਸ ਹੁਣ ਐਕਸ਼ਨ ਮੋਡ ਦੇ ਵਿੱਚ ਆ। ਜਗਮਨ ਸਮਰਾ ਕੀ ਹੁਣ ਉਸ ਨੂੰ ਇੰਡੀਆ ਲਿਆਂਦਾ ਜਾ ਸਕਦਾ ਆ, ਕੀ ਉਸ ਦੇ ਉੱਤੇ ਕੋਈ ਹੋਰ ਵੱਡਾ ਐਕਸ਼ਨ ਲਿਆ ਜਾ ਸਕਦਾ? ਕਿਉਂਕਿ ਜਿਸ ਤਰੀਕੇ ਦੇ ਨਾਲ ਉਸ ਦੇ ਵੱਲੋਂ ਖੁਦ ਇਹ ਜੁਰਮ ਕਬੂਲਿਆ ਗਿਆ, ਵੀਡੀਓ ਦੇ ਵਿੱਚ ਖੁਦ ਕਿਹਾ ਗਿਆ ਸਿੱਧੇ ਤੌਰ ਦੇ ਉੱਤੇ ਕਿ ਮੈਂ ਜੇਲ੍ਹ ਤੋੜ ਕੇ ਆਇਆ ਪੰਜਾਬ ਦੇ ਵਿੱਚੋਂ, ਫਰੀਦਕੋਟ ਦੀ ਜੇਲ੍ਹ ਚੋਂ ਮੈਂ ਉੱਡ ਕੇ ਆਇਆ। ਤਾਂ ਪਰ ਦੂਜੇ ਪਾਸੇ ਜੇਕਰ ਵੀਡੀਓ ਦੀ ਗੱਲ ਕਰੀਏ, ਉਹ ਇਹ ਦਾਅਵਾ ਕਰਦਾ ਕਿ ਇਹ ਵੀਡੀਓ AI ਦੇ ਨਾਲ ਨਹੀਂ ਬਣਾਈਆਂ ਗਈਆਂ, ਪਰ ਕਈ ਜਿਹੜੇ ਨੇ ਐਕਸਪਰਟ ਨੇ ਉਹ ਇਹ ਦੱਸਦੇ ਨੇ ਕਿ ਵਾਕਈ ਇਹ ਵੀਡੀਓ AI ਨਾਲ ਨਹੀਂ ਬਣਾਈਆਂ ਗਈਆਂ, ਪਰ ਉੱਥੇ ਜੋ ਵਿਅਕਤੀ ਆ ਰਸ਼ੀਅਨ ਲੜਕੀਆਂ ਦੇ ਨਾਲ, ਉਹ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਨਹੀਂ, ਬਲਕਿ ਕੋਈ ਮਾਸਕ ਲਗਾ ਕੇ, ਕੋਈ ਹੋਰ ਢੰਗ ਅਪਣਾ ਕੇ ਉਸ ਵਿਅਕਤੀ ਨੂੰ ਉੱਥੇ ਪੇਸ਼ ਕੀਤਾ ਗਿਆ ਕਿ ਜੋ ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਛਵੀ ਖਰਾਬ ਕੀਤੀ ਜਾਵੇ, ਕਿਉਂਕਿ ਇਲੈਕਸ਼ਨਾਂ ਦਾ ਸਮਾਂ ਆ, ਤਰਨਤਾਰਨ ਜਿਮਨੀ ਚੋਣ ਆ, ਦੂਜੇ ਪਾਸੇ 2027 ਵੀ ਨਜ਼ਦੀਕ ਆ ਰਿਹਾ। 2027 ਤੋਂ ਪਹਿਲਾਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕਹਿੰਦੇ ਮੁੱਖ ਮੰਤਰੀ ਨੂੰ ਬਦਨਾਮ ਕਰਨਾ ਇੱਕ ਬੜੀ ਵਧੀਆ ਗੱਲ ਹੈ ਕਿ ਕਹਿੰਦੇ ਜੇ ਤੁਸੀਂ ਕਿਸੇ ਦਾ ਮੁਕਾਬਲਾ ਨਹੀਂ ਕਰ ਸਕਦੇ ਤਾਂ ਉਸ ਨੂੰ ਬਦਨਾਮ ਕਰਨਾ ਸ਼ੁਰੂ ਕਰ ਦਿਓ। ਤਾਂ ਇਹ ਵਾਕਈ ਹੀ ਅਜਿਹਾ ਕੁਝ ਹੁੰਦਾ ਜ਼ਰੂਰ ਹੈ। ਤਾਂ ਕੀ ਵਾਕਈ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਸੇ ਤਰੀਕੇ ਦੇ ਨਾਲ ਬਦਨਾਮ ਕਰਨ ਦੀ ਹੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਕੀ ਇਸ ਦੇ ਪਿੱਛੇ ਕੋਈ ਸਿਆਸੀ ਹੱਥ ਹੈ? ਕਿਉਂਕਿ ਇਲਜ਼ਾਮ ਤਾਂ ਇਹ ਲਗਾ ਰਹੇ ਨੇ ਕਿ ਕਈ ਸਿਆਸਤਦਾਨ ਹੋ ਸਕਦੇ ਨੇ, ਤਾਂ ਫਿਰ ਉਹ ਕਿਹੜੇ ਸਿਆਸਤਦਾਨ ਨੇ? ਕਿ ਆਖਰ ਪਹਿਲਾਂ ਵੀਡੀਓ ਕਿਉਂ ਨਹੀਂ ਜਾਰੀ ਕੀਤੀਆਂ? ਬਹੁਤ ਵੱਡੇ ਸਵਾਲ ਜ਼ਰੂਰ ਖੜੇ ਹੁੰਦੇ ਨੇ ਕਿ ਆਖਰ ਹੁਣ 3 ਸਾਲ ਬੀਤ ਗਏ ਨੇ, ਹੁਣੀ ਕਿਉਂ ਵੀਡੀਓ ਇਹ ਜਿਹੜੀਆਂ ਸਾਹਮਣੇ ਆਈਆਂ ਨੇ, ਹੁਣੀ ਕਿਉਂ ਵੀਡੀਓ ਦਿਖੀਆਂ ਨੇ, ਪਹਿਲਾਂ ਵੀਡੀਓ ਕਿਉਂ ਨਹੀਂ ਦਿਖੀਆਂ? ਖੈਰ, ਕੁੱਲ ਮਿਲਾ ਕੇ ਜੇਕਰ ਗੱਲ ਕੀਤੀ ਜਾਵੇ ਤਾਂ ਜਗਮਨ ਸਮਰਾ ਦੀਆਂ ਹੁਣ ਮੁਸ਼ਕਿਲਾਂ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਰੂਰ ਵੱਧ ਸਕਦੀਆਂ ਨੇ।